ਲਓ ਜੀ, ਹੁਣ ਤੁਹਾਨੂੰ ਅਸਮਾਨ ਦੇ ਵਿੱਚੋਂ ਵੀ ਥੋੜ੍ਹਾ ਜਿਹਾ ਕੈਨੇਡਾ ਦੀਆਂ ਨਦੀਆਂ, ਨਾਲੇ, ਝਰਨੇ ਅਤੇ ਜੰਗਲ, ਬਨਸਪਤੀ ਦਰਸ਼ਨ ਕਰਾ ਦਈਏ ਉੱਪਰੋਂ। ਇਹ ਨੈਸ਼ਨਲ ਹਾਈਵੇ ਜਾ ਰਿਹਾ ਜੀ। ਇਹ ਹੈਗਾ ਟਰਾਂਟੋ ਤੋਂ ਵਿੰਨੀਪੈਗ, 2300 ਕਿਲੋਮੀਟਰ ਜਿਹੜਾ ਹੈ ਸਫ਼ਰ। ਇੱਥੋਂ ਅਸੀਂ ਹੁਣ ਵਾਪਸ ਮੁੜ ਰਹੇ ਸੀ, ਤੁਹਾਨੂੰ ਮਹਾਂ ਦਰਸ਼ਨ ਕਰਾ ਦਈਏ ਅਸਮਾਨ ਦੇ ਵਿੱਚੋਂ ਡਰੋਨ ਦੇ ਨਾਲ। ਤੇ ਦੇਖੋ, ਚਾਰ ਚੁਫੇਰੇ ਘੁਮਾ ਕੇ ਬੱਦਲਾਂ ਦੇ ਵਿੱਚ ਕੈਸੀ ਕੁਦਰਤ ਦੇ ਦ੍ਰਿਸ਼, ਬੱਦਲਾਂ ਦੇ ਦ੍ਰਿਸ਼, ਸਮੁੰਦਰ ਦੇ ਉੱਪਰ ਦੀ ਜਿਹੜੇ ਅਸਮਾਨ ਸੂਰਜ ਨਾਲ ਚਮਕ ਰਿਹਾ ਹੈ। ਅੱਜ ਅਸਮਾਨ ਬਹੁਤ ਸਾਫ਼ ਹੈ ਤੇ ਇਹਦੇ ਨਾਲ ਬਹੁਤ ਮਨਮੋਹਕ ਦ੍ਰਿਸ਼ ਬਣ ਰਿਹਾ ਜੀ। ਇਹ ਹਾਈਵੇ ਜਾ ਰਿਹਾ ਹੈ। ਉਹ ਦੇਖੋ, ਇੱਥੋਂ ਦੀ ਜਿਹੜੀ ਟ੍ਰੈਫਿਕ ਜਾ ਰਹੀ ਹੈ, ਇਹਦੇ ਵਿੱਚ ਅੱਜ ਕੱਲ੍ਹ ਛੁੱਟੀਆਂ ਨੇ। ਛੁੱਟੀਆਂ ਦੇ ਵਿੱਚ ਜਿਹੜੇ ਇਹ ਲੋਕ ਨੇ, ਗੋਰੇ ਲੋਕ, ਇਹ ਛੁੱਟੀਆਂ ਕੱਟਣ ਦੇ ਲਈ ਜੰਗਲਾਂ ਦੇ ਵਿੱਚ, ਨਦੀਆਂ, ਝਰਨਿਆਂ 'ਤੇ ਇੰਜੋਏ ਕਰਦੇ ਨੇ ਜ਼ਿਆਦਾ ਜਾ ਕੇ। ਤੇ ਮੈਂ ਤੁਹਾਨੂੰ ਦਿਖਾਉਣਾ, ਇੱਧਰ ਇੱਕ ਗੱਡੀ ਆਊਗੀ, ਇਹਨੂੰ ਕਹਿੰਦੇ ਨੇ, ਆ ਜਾ ਰਹੀ ਹੈ ਜੀ। ਛੋਟਾ ਜਿਹਾ ਘਰ ਹੈ ਇਹ, ਤੁਰਿਆ ਫਿਰਦਾ ਘਰ, ਲਾਲ ਗੱਡੀ ਦੇ ਪਿੱਛੇ ਪਾਇਆ ਹੋਇਆ ਸੀਗਾ। ਇਹਦੇ ਵਿੱਚ ਹੀ ਸਾਰੀਆਂ ਸਹੂਲਤਾਂ ਹੁੰਦੀਆਂ ਨੇ। ਚਾਰ ਚੁਫੇਰੇ ਘੁਮਾ ਕੇ ਤੁਹਾਨੂੰ ਦਿਖਾ ਰਿਹਾ। ਇਹ ਪਹਾੜ ਹੈ, ਧਰਤੀ ਇਹ ਇਸ ਜਗ੍ਹਾ ਦੇ ਉੱਪਰ ਸਾਰੀ ਪਥਰੀਲੀ ਹੈ। ਪਥਰੀਲੀ ਧਰਤੀ ਦੇ ਉੱਪਰ ਹਰਿਆਵਲ ਬੜੀ ਹੋਈ ਹੈ। ਉੱਪਰ ਅਸਮਾਨ ਦਾ ਮਨਮੋਹਕ ਦ੍ਰਿਸ਼ ਹੈ। ਹੋਰ ਨੇੜੇ ਲਿਜਾ ਕੇ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਮਨਮੋਹਕ ਦ੍ਰਿਸ਼ ਹੈ। ਆ ਜਾਓ ਜੀ, ਹੁਣ ਆਪਾਂ ਡਰੋਨ ਨੂੰ ਨੀਚੇ ਲਾਹ ਦਈਏ। ਛੋਟਾ ਜਿਹਾ ਸ਼ਾਟ ਲਿਆ ਹੈਗਾ, ਕਿਉਂਕਿ ਆਪਾਂ ਅੱਗੇ ਸਫ਼ਰ ਆਪਣਾ ਬਹੁਤ ਲੰਮਾ ਹੈ, ਚਾਲੇ ਪਾਉਣੇ ਨੇ। ਡਰੋਨ ਐਸੀ ਚੀਜ਼ ਹੈ, ਇਹਨੂੰ ਜਿੱਥੇ ਫਿੱਟ ਕਰ ਦੋਗੇ ਉੱਥੇ ਹੀ ਆ ਜਾਂਦਾ। ਛਾਂ ਦੇਖੋ ਡਰੋਨ ਦੀ ਹੈ। ਐਨ ਪੈਰਾਂ ਦਾ ਵਿਊ ਲਿਆ ਹੈ ਮੈਂ, ਪੈਰਾਂ ਦੇ ਵਿੱਚ ਆ ਕੇ ਇਹਨੇ ਟਿਕਣਾ। ਸਾਡੇ ਵੱਲ ਆਏਗਾ ਤੇ ਆ ਕੇ ਪੈਰਾਂ ਤੇ ਟਿਕ ਜਾਏਗਾ। ਬਹੁਤ ਹੀ ਵਧੀਆ ਡਰੋਨ ਹੈ ਇਹ। ਜਿੱਥੇ ਆਪਾਂ ਪੁਆਇੰਟ ਸੈੱਟ ਕਰਤਾ, ਉੱਥੇ ਆ ਕੇ ਆਪ ਹੀ ਟਿਕ ਜਾਣਾ ਇਹਨੇ। ਆ ਜਾ ਵੀ ਕੇਰਾਂ ਪੈਰਾਂ ਦੇ ਵਿੱਚ। ਲਓ ਜੀ।